ਜਿਹੜਾ ਲੋਹਾ ਲਾਇਆ, ਕੀ ਚੱਕਰ ਹੈ ਜੀ?
ਇਹ ਇਧਰੋਂ ਆ ਰਿਹਾ ਸੀ, ਇਹ ਕਹਿੰਦਾ ਮੈਂ ਬਲੌਂਗੀ ਵਾਲੇ ਪਾਸੋਂ ਆਇਆ, ਜਾਣਾ ਪਿੰਡ ਚਨਾਲੋ ਹੈ। ਪਰ ਜਦੋਂ ਦੇਖਿਆ ਜੋ ਇੱਕ ਜਾਨਵਰ ਹੈ ਜਿਹਦੇ ਤੇ ਉਹਨੇ ਕਿ ਰੇਹੜੀ ਤੇ ਲੱਦਿਆ ਹੋਇਆ ਸੀ, ਬਹੁਤ ਉਹਦੀਆਂ ਲੱਤਾਂ ਕੰਬ ਰਹੀਆਂ ਸੀ ਤੇ ਜੇ ਪੇਟ ਥਰਕਾ ਰਿਹਾ ਸੀ ਵੀ ਉਹ ਇੰਨੀ ਮਤਲਬ ਕਿ ਬੇਰਹਿਮੀ, ਮਤਲਬ ਬੇਰਹਿਮੀ ਨਾਲ ਇਹ ਜੋ ਇਨਸਾਨ ਆ ਉਹਨੂੰ ਲਿਆ ਰਿਹਾ ਸੀ। ਅਸੀਂ ਦੇਖਿਆ ਵਜਨ ਬਹੁਤ ਜ਼ਿਆਦਾ ਸੀ। ਇਹ ਕਹਿੰਦਾ ਵੀ 9 ਕੁਆਂਟਲ ਆ ਕਹਿੰਦਾ ਇਹਦੇ ਵਜਨ, ਪਰ ਮੇਰੇ ਹਿਸਾਬ ਦੇ ਮੁਤਾਬਕ 9 ਕੁਆਂਟਲ ਤੋਂ ਉੱਪਰ ਹੋਊਗਾ। ਜਦੋਂ ਅਸੀਂ ਉਹਨੂੰ ਰੋਕ ਕੇ ਪਹਿਲਾਂ ਤਾਂ ਇਹਨਾਂ ਦਾ ਜੋ ਇਹ ਪਾਈਪਾਂ ਲਵਾਈਆਂ, ਉਸ ਤੋਂ ਬਾਅਦ ਇਹਦੇ ਨਾਲ ਕਿਹਾ ਇਹਨੂੰ ਪਾਣੀ ਪਿਆਇਆ, ਕੋਈ ਨਾ ਕੋਈ ਉਹਨੂੰ ਸਾਹ ਆਇਆ। ਇਹ ਇਨਸਾਨੀਅਤ ਦਾ ਕੰਮ ਨਹੀਂ ਇਹਦੇ ਨਾਲ ਕਿ ਇੰਨੇ ਜਾਂ ਬੇਜ਼ਬਾਨ ਜਾਨਵਰ ਦੇ ਵੀ ਇੰਨੀ ਤੰਗੀ ਨਾਲ ਨੂੰ ਇਹ ਉਹਦੇ ਬਾਰੇ ਸੋਚ ਹੀ ਨਹੀਂ ਰਿਹਾ ਜਾਨਵਰ ਬਾਰੇ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਇਹਨਾਂ ਨੂੰ ਕਾਰਵਾਈ ਇਹ ਹੈ, ਇਹ ਵੇਖਦੇ ਆ ਵੀ ਇਹਦੇ ਨਾਲ ਜੋ ਇਹਨਾਂ ਰਿਲੇਟਡ ਹੈ ਵੀ ਉਹਨੂੰ ਬੁਲਾ ਕੇ ਇਹਨਾਂ ਵੀ ਜਾਨਵਰ ਨੂੰ ਇੰਨੀ ਤੰਗੀ ਕਰ ਸਕਦੇ ਆ, ਨਹੀਂ ਕਰ ਸਕਦੇ ਆ। ਤੇ ਮਾਲਕ ਜਿਹਨੇ ਲਦਵਾਇਆ ਹੈ ਉਹਨੂੰ ਪੁੱਛਦੇ ਆ ਵੀ ਕਿਉਂ ਇਹ ਤੇ ਇੰਨਾ ਲਦਵਾਇਆ, ਵੀ ਇਹਨੇ ਲੱਦ ਕੇ ਕਿਉਂ ਇਹਨੇ ਤੋਰਿਆ, ਵੀ ਆ ਇਹਨੂੰ ਕਿਉਂ ਨਹੀਂ ਇਹਨੇ ਕਿ ਛੋਟਾ ਮੋਟਾ ਚੱਲ ਜਾਨਵਰ ਅਸੀਂ ਕਹਿੰਦੇ ਆ ਵੀ ਇਹ ਬਣੇ ਹੋਏ ਆ, ਇਹਨਾਂ ਤੇ ਲੈ ਜਾਂਦੇ ਆ, ਪਰ ਕੁਝ ਰੂਲ ਮੁਤਾਬਕ, ਅਸੂਲ ਮੁਤਾਬਕ ਜਾਨਵਰਾਂ ਦੇਖਦੇ ਮੁਤਾਬਕ ਉਹਨਾਂ ਦੀ ਵਜਨ ਪਾਉਣਾ ਚਾਹੀਦਾ ਜਿੰਨਾ।